ਨਾਲ ਸਾਂਝੀ ਕੀਤੀ ਜਾ ਰਹੀ ਹੈ। ਲਵਕੁਸ਼ ਚੌਂਕ ਤੋਂ ਦੱਸ ਦਈਏ ਤੁਹਾਨੂੰ, ਜਿਹੜੀ ਮੋਨੀਕਾ ਟਾਵਰ ਦੇ ਵਿੱਚ ਜਿਹੜੀ ਭਾਰੀ ਅੱਗ ਲੱਗ ਚੁੱਕੀ ਹੈ। ਸੋ ਮੌਕੇ ਤੇ ਪ੍ਰਸ਼ਾਸਨ ਵੀ ਜਿਹੜਾ ਪਹੁੰਚਿਆ ਹੋਇਆ ਹੈ, ਗੱਲਬਾਤ ਕਰਾਂਗੇ ਸਾਰੀ ਕੀ ਗੱਲਬਾਤ ਆ।
ਦੇਖੋ live ਸੀਰਾ ਦੇ ਤੇ ਵੱਡੀਆਂ, ਦੇਖੋ ਅਮਨ ਵਾਲਾ ਵੀ ਪੁੱਜ ਗਏ ਇੱਥੇ। ਦੇਖੋ live ਸੀਰਾ ਦੇ ਤੇ ਵੱਡੀਆਂ, ਦੇਖੋ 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 live ਸੀਰਾ ਦੇ ਤੇ ਵੱਡੀਆਂ, ਦੇਖੋ ਅਮਨ ਹਾਦਸਾ ਦੇਖੋ ਕਿੰਨਾ ਵੱਡਾ ਹਾਦਸਾ।
ਨਹੀਂ, ਕੰਟਰੋਲ ਦੇ ਵਿੱਚ।
ਕੋਈ ਜਾਨੀ ਨੁਕਸਾਨ ਤਾਂ Thank you sir.
ਨਹੀਂ, ਜਾਨੀ ਨੁਕਸਾਨ ਨਹੀਂ।
ਠੀਕ, ਦੇਖੋ ਦੇਖੋ live ਸੀਰਾ ਦੇ ਤੇ ਵੱਡੀਆਂ, ਦੇਖੋ ਗੱਡੀਆਂ ਵੀ, ਦੇਖੋ ਪਾਣੀ ਮੌਕੇ ਤੇ ਅੱਗ ਲੱਗੀ। ਦੇਖੋ ਦੇਖੋ live ਸੀਰਾ ਦੇ ਤੇ ਵੱਡੀਆਂ, ਦੇਖੋ live ਸੀਰਾ ਦੇ ਤੇ ਮੌਕੇ ਦੇਖੋ ਕਿੰਨਾ ਰਸ਼ ਪੈ ਗਿਆ। ਦੇਖੋ live ਸੀਰਾ ਦੇ ਤੇ ਵੱਡੀਆਂ ਭਾਈ ਪਿੱਛੇ ਹੋਇਆ, ਪਿੱਛੇ ਬਹਿ ਗਏ ਜੋ ਮਰਜ਼ੀ। ਬਾਦਸ਼ਾਹ ਦੇਖੋ ਕਿੰਨਾ ਵੱਡਾ, ਦੇਖੋ ਮੌਕੇ ਤੇ। ਲਾਏ ਹੋਏ ਵੱਟੀਆਂ, ਦੇਖੋ live ਸੀਰਾ ਦੇ ਤੇ ਵੱਟੀਆਂ, ਦੇਖੋ ਮੌਕੇ ਤੇ ਅੱਗ ਲੱਗੀ ਦੇਖੋ।
ਸੋ ਕੁਝ ਖਾਸ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਇਸ ਵੇਲੇ, ਦੇਖ ਸਕਦੇ ਹੋ ਲਵਕੁਸ਼ ਚੌਂਕ ਤੋਂ।
ਬੋਲੀਏ ਥੋੜਾ ਜਿਹਾ।
ਬੋਲਦੇ ਪਿਆ ਹੋਰ ਕੀ। ਸੋ ਦੇਖ ਸਕਦੇ ਹੋ ਮਾਹੌਲ ਇਸ ਵੇਲੇ ਕਿਹੋ ਜਿਹਾ ਬਣਿਆ ਹੋਇਆ ਹੈ। ਸੋ ਭਾਰਾ ਇਕੱਠ ਹੈ, ਦੇਖ ਸਕਦੇ ਹੋ ਡਰ ਭਰਿਆ ਮਾਹੌਲ ਹੈ। ਮੌਕੇ ਤੇ ਜਿਹੜੇ ਦੁਕਾਨਦਾਰ
ਉਹ ਬਾਈ
ਵੀਰ, ਆਪਾਂ ਮੀਡੀਆ ਤੋਂ ਆ ਯਾਰ, ਥੋੜਾ ਜਿਹਾ ਨਾ ਆਪਦਾ ਰੋਲ ਵੀ ਨਿਭਾ ਲਓ। ਅੰਦਰ ਚ ਕਿਉਂ ਜਾਣਾ ਯਾਰ? ਉਹ ਰੋਕਦੇ ਆ। ਨਹੀਂ ਨਹੀਂ, ਹੁਣ ਉਹ ਚੱਲ ਮੇਰਾ ਨਾ ਛੱਡੋ, ਸਾਡਾ ਬੰਦਾ ਜਲਿਆ ਦਿਖਾ ਦਈਏ ਤੁਹਾਨੂੰ, ਇੱਥੇ ਦਿਖਾ ਦਈਏ ਜਲਿਆ। ਉਹ ਮੁੰਡਾ ਖੜਾ ਭਾਜੀ, ਸਿਲੰਡਰ ਫੜਿਆ, ਕਿਸੇ ਨੇ ਨਹੀਂ ਚੱਕਿਆ ਉਧਰ। ਭਾਈ ਆਪਾਂ ਦੂਰ ਖੜੇ ਆ, ਆਪਾਂ ਤਾਂ ਅੰਦਰ ਗਏ ਨਹੀਂ।
ਸਾਡੇ ਨਹੀਂ ਭਾਈ। ਦੇਖੋ ਅੱਗ ਚੜ ਗਈ, ਦੇਖੋ live ਸੀਰਾ ਦੇ ਤੇ ਮੌਕੇ, ਦੇਖੋ live ਸੀਰਾ ਦੇ ਤੇ ਵੱਡੀਆਂ ਦੇਖੋ।
ਬੰਦ ਹੋ ਜਾਣਾ। ਇਹ ਨਹੀਂ ਹੈਗਾ।
ਸੋ ਇਸ ਖਬਰ ਨਾਲ ਕੋਈ ਹੋਰ ਅਪਡੇਟ ਆਉਂਦੀ ਹੈ ਤਾਂ ਤੁਹਾਡੇ ਨਾਲ ਜ਼ਰੂਰ ਸਾਂਝੀ ਕੀਤੀ ਜਾਊਗੀ।
live ਸੀਰਾ ਦੇ ਤੇ ਵੱਡੀਆਂ ਦੇਖੋ, ਸਰ ਨਾਲ ਹੀ ਬਾਈਟ ਕਰੀਏ ਥੋੜੀ ਬਾਈਟ।
ਹੁਣ
ਦੇਖੋ, ਆਹ ਗੱਡੀਆਂ ਦੀ ਪਾਈ। ਹਾਂਜੀ ਸਰ, ਤੁਸੀਂ ਮੌਕੇ ਤੇ ਆਏ ਤਾਂ ਥੋੜੀ ਬਾਈਟ ਦੇਈਓ ਮੈਨੂੰ। ਇੱਥੇ ਆਈਓ, ਥੋੜੀ ਬਾਈਟ ਦੇਈਓ। ਭਾਈ ਮੌ- ਮੌਕੇ ਤੇ ਆਏ ਉੱਥੇ ਇਹ ਤਾਂ ਤੁਸੀਂ ਬਾਈਟ ਦਿਓ, ਇੱਥੇ ਆਏ ਅੱਗ।
ਇਹ ਲਵ ਕੁਸ਼ ਚੌਂਕ, ਮਿਲਾਪ ਚੌਂਕ ਦੇ ਕੋਲ ਹੁਣੇ ਪਤਾ ਲੱਗਾ ਸੀਗਾ ਵੀ ਬਿਲਡਿੰਗ ਦੇ ਵਿੱਚ ਅੱਗ ਲੱਗੀ ਹੈ।
ਹਾਂਜੀ।
ਔਰ ਫਾਇਰ ਬ੍ਰਿਗੇਡ ਵਾਲੇ ਆਪਣਾ ਪੂਰਾ ਜ਼ੋਰ ਲਾ ਰਹੇ ਆ ਔਰ ਅੱਗ ਤੇ ਤਕਰੀਬਨ ਕੰਟਰੋਲ ਹੋ ਚੁੱਕਾ ਹੈ।
ਹਾਂਜੀ।
ਇਹਦੇ ਉੱਪਰ ਜਿਮ ਸੀ, ਜਿਮ ਦੇ ਵਿੱਚ ਲੜਕੇ ਲਗਭਗ ਪੱਚੀ ਤੀਹ ਜਿਹੜੇ ਜਿਮ ਕਰ ਰਹੇ ਸੀਗੇ, ਉਹ ਵੀ ਬਚਾਅ ਹੋ ਗਿਆ, ਉਹ ਵੀ ਬਾਹਰ ਸਾਰੇ ਨਿਕਲ ਆਏ ਆ।
ਹਾਂਜੀ।
ਲੇਕਿਨ ਥੱਲੇ ਕੰਪਿਊਟਰ ਵਾਲੀਆਂ ਦੁਕਾਨਾਂ ਔਰ ਇੱਕ ਦੋ ਕੱਪੜੇ ਵਾਲੀਆਂ ਦੁਕਾਨਾਂ ਸੀ ਜਿੱਥੇ ਨੁਕਸਾਨ ਹੋਣ ਦਾ ਡਰ ਹੈ ਜਾਂ ਨੁਕਸਾਨ ਬੜਾ ਹੋਇਆ।
ਹਾਂਜੀ।
ਪਰ ਮੇਰੀ ਜਿੰਨੇ ਵੀ ਮੁੰਡੇ ਯਾਰ ਦੋਸਤ ਨੌਜਵਾਨ ਖੜੇ, ਮੇਰੀ ਇਹਨਾਂ ਨੂੰ ਅਪੀਲ ਹੈ ਵੀ ਆਪਾਂ ਕੋਈ ਨਾ ਕੋਈ ਜਿਹੜੇ ਫਾਇਰ ਬ੍ਰਿਗੇਡ ਵਾਲੇ ਕੰਮ ਕਰ ਰਹੇ, ਇਹਨਾਂ ਨੂੰ ਕੰਮ ਜ਼ਰੂਰ ਕਰਨ ਦੀ।
ਹਾਂਜੀ।
ਕਿੰਨਾ ਸਮਾਂ ਹੋ ਗਿਆ ਸਰ?
ਕਿੰਨਾ ਸਮਾਂ ਹੋ ਗਿਆ ਇੱਥੇ ਖੜੇ ਤੁਸੀਂ?
ਲਗਭਗ ਇੱਕ ਘੰਟਾ ਹੋ ਗਿਆ ਇੱਥੇ ਅੱਗ ਲੱਗੀ ਨੂੰ।
ਹਾਂਜੀ। ਹਾਂਜੀ।
ਲੇਕਿਨ ਹੁਣ ਜੋ ਫਾਇਰ ਬ੍ਰਿਗੇਡ ਵਾਲੇ ਦੱਸ ਰਹੇ ਆ ਕਿ ਅੱਗ ਜਿਹੜੀ ਹੈ ਕੰਟਰੋਲ ਦੇ ਵਿੱਚ ਹੈ।
ਹਾਂਜੀ।
ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਮੁੰਡੇ ਉੱਪਰ ਜਿਮ ਦੇ ਵਿੱਚ ਸੀ, ਉਹਨਾਂ ਦਾ ਵੀ ਬਚਾਅ ਹੋ ਗਿਆ।
ਹਾਂਜੀ।
ਉਹ ਵੀ ਜਿਹੜੇ ਪੱਚੀ ਦੇ ਲਗਭਗ ਤੀਹ ਲੜਕੇ ਸੀਗੇ, ਉਹ ਵੀ ਬਾਹਰ ਨਿਕਲ ਆਏ ਆ। ਲੇਕਿਨ ਨੀਚੇ ਕੰਪਿਊਟਰ ਵਾਲੀਆਂ ਦੁਕਾਨਾਂ ਔਰ ਬਜਾਜੀ ਵਾਲੀਆਂ ਦੁਕਾਨਾਂ ਦਾ ਨੁਕਸਾਨ ਹੋਇਆ।
ਹਾਂਜੀ।
ਉਹ ਹੁਣ ਜਦੋਂ ਅੱਗ ਪੂਰੀ ਕੰਟਰੋਲ ਹੋ ਜਾਏਗਾ, ਉਸ ਤੋਂ ਬਾਅਦ ਪਤਾ ਲੱਗੂਗਾ ਵੀ ਕੀ ਹਾਲਾਤ।
ਕਿੰਨੀਆਂ ਕੁ ਦੁਕਾਨਾਂ ਨੂੰ ਅਜੇ ਤੱਕ ਕੁਝ ਪਤਾ ਲੱਗਾ ਹੈ, ਕਿੰਨੀਆਂ ਕੁ
ਕਿੰਨੇ
ਕੱਪੜੇ ਵਾਲੀ ਚਾਰ ਪੰਜ ਦੁਕਾਨਾਂ ਦਾ ਤੇ ਬਹੁਤ ਨੁਕਸਾਨ ਹੋਇਆ।
ਦੁਕਾਨਾਂ ਜਿਹੜੀਆਂ? ਅੱਛਾ ਜੀ।
ਬਾਕੀ ਜਦੋਂ ਅੱਗ ਰੁਕਦੀ, ਉਸ ਤੋਂ ਬਾਅਦ ਪਤਾ ਲੱਗੇਗਾ ਵੀ ਕੀ ਬਹੁਤ ਕੀ ਹੋਇਆ।
ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ ਇੱਥੇ ਆਏ ਨੂੰ ਤੁਹਾਨੂੰ?
ਇੱਕ ਲਗਭਗ ਇੱਕ ਘੰਟਾ ਹੋ ਗਿਆ ਜਿਹੜੀ ਅੱਗ ਦੇ ਉੱਪਰ ਕੰਟਰੋਲ, ਲੇਕਿਨ ਫਾਇਰ ਬ੍ਰਿਗੇਡ ਵਾਲੇ ਆਪਣਾ ਪੂਰਾ ਜ਼ੋਰ ਲਗਾ ਰਹੇ ਆ, ਫਿਰ ਵੀ ਅੱਗ ਦੇ ਉੱਪਰ ਤਕਰੀਬਨ ਕਾਬੂ ਪਾਇਆ ਗਿਆ।
ਅੱਛਾ ਜੀ। ਕੀ ਇਹਨਾਂ ਕੋਲ ਫਾਇਰ ਇਕਵਿਪਮੈਂਟ ਨਹੀਂ ਸੀਗੇ ਇਦਾਂ ਦੇ ਜਿਸ ਨਾਲ ਅੱਗ ਤੇ ਕਾਬੂ ਪਾਇਆ ਜਾਵੇ, ਜਾਂ ਫਿਰ ਕੁਝ, ਜਾਂ ਫਿਰ ਕੰਮ ਚੱਲ ਰਿਹਾ ਸੀ, ਦੁਕਾਨਾਂ ਖੁੱਲੀਆਂ ਸੀ ਉਸ ਟਾਈਮ ਜਿਸ ਟਾਈਮ?
ਨਹੀਂ, ਹਾਂਜੀ ਹਾਂਜੀ ਦੁਕਾਨਾਂ ਖੁੱਲੀਆਂ ਸੀਗੀਆਂ, ਇਹਨਾਂ ਕੋਲ ਪੂਰਾ ਸੀਗਾ ਜੋ ਸਮਾਨ, ਲੇਕਿਨ ਰਸ਼ ਹੋਣ ਕਰਕੇ, ਇੱਕ ਦੂਜੇ ਦੇ ਨਾਲ ਝੜਪ ਹੋਣ ਕਰਕੇ ਜਿਹੜਾ ਟਾਈਮ ਟੂ ਟਾਈਮ ਪਈ ਗਿਆ, ਇਹਦੇ ਕਰਕੇ ਥੋੜਾ ਜਿਹਾ ਨੁਕਸਾਨ ਹੋ ਗਿਆ।
ਇਹਨਾਂ ਨੂੰ ਬਿਲਕੁਲ
ਲੋਕ ਨਹੀਂ ਹਟ ਰਹੇ, ਲੋਕ ਨਹੀਂ ਪਿੱਛੇ ਹਟ।
ਹੁਣ ਸੇਫ ਹੈ ਸਾਰਾ ਮਤਲਬ?
ਹਾਂ ਹਾਂ ਬਿਲਕੁਲ ਸੇਫ ਹੈ।
ਉਹ ਤਾਂ ਬਜਾਜ।
ਹਾਂ, ਬਚਾਅ, ਜਾਨੀ ਨੁਕਸਾਨ ਦਾ ਬਚਾਅ ਹੈ।
ਠੀਕ ਹੈ, ਧੰਨਵਾਦ।
ਉਹਦਾ ਦੁਕਾਨਾਂ ਦਾ ਨੁਕਸਾਨ ਹੋਇਆ, ਜਿਹੜੀ ਬਜਾਜੀ ਵਾਲੀ ਸੀ ਜਾਂ ਕੋਈ ਕੰਪਿਊਟਰ ਵਾਲੀ ਸੀ, ਉਹਨਾਂ ਦਾ ਜ਼ਿਆਦਾ ਨੁਕਸਾਨ ਹੋਇਆ।
ਠੀਕ। ਦੇਖੋ live ਸੀਰਾ ਦੇ ਤੇ ਵੱਡੀਆਂ, ਦੇਖੋ ਸਿੱਧੀਆਂ live ਸੀਰਾ ਦੇ ਤੇ ਮੌਕੇ ਦੇ live ਸੀਰਾ ਦੇ ਤੇ ਵੱਡੀਆਂ ਦੇਖੋ।
ਬੜੇ ਜਾਏ ਨੂੰ ਹੋ ਜਾ ਭਾਜੀ, ਬੜੇ ਜਾਏ ਨੂੰ ਹੋ ਜਾ। ਮੜੇ ਪੈਰ ਪੈਰ ਥੱਲੇ ਜਾ ਯਾਰ, ਸਾਈਡ ਤੇ ਹੋ ਜਾਓ, ਸਾਈਡ ਤੇ ਹੋ, ਸਾਈਡ ਤੇ ਹੋ ਜਾਓ, ਬਲ ਪਿਆ।
ਆ ਗਏ।
ਅਰੇ ਹੋ ਜਾਓ, ਉਧਰ ਨੂੰ ਹੋ ਜਾਓ। ਮੜੇ ਪੀਣ ਵਾਲਾ ਪਾਣੀ ਤੇ ਮੰਗਾ ਲਓ। ਪਾਣੀ ਲੋ ਭਾਈ, ਲੋ ਪ੍ਰੈਸ਼ਰ ਵਧਾ।
ਦੇਖੋ ਹਾਦਸਾ ਦੇਖੋ live ਸੀਰਾ ਦੇ ਦੇਖੋ ਫਾਇਰ ਦੀ ਗੱਡੀਆਂ ਵੀ ਪਹੁੰਚ ਗਈਆਂ।
ਹੈ। ਘੰਟੇ ਤੋਂ ਜ਼ਿਆਦਾ ਜਿਹੜਾ ਸਮਾਂ ਹੋ ਚੱਲਾ ਹੈ ਫਾਇਰ ਬ੍ਰਿਗੇਡ ਦੀਆਂ ਟੀਮਾਂ ਨੂੰ ਜਿਹੜਾ ਇਸ ਅੱਗ ਤੇ ਕਾਬੂ ਪਾਉਂਦੇ ਹੋਏ ਘੰਟੇ ਤੋਂ ਜ਼ਿਆਦਾ ਸਮਾਂ ਹੋ ਚੱਲਾ ਹੈ, ਪਰ ਅਜੇ ਤੱਕ ਜਿਹੜਾ ਹੈ ਲਗਾਤਾਰ ਮੁਸ਼ੱਕਤ ਕਰਦੀ ਹੋਈ ਫਾਇਰ ਦੀਆਂ ਟੀਮਾਂ ਜਿਹੜੀਆਂ ਜੁਟੀਆਂ ਹੋਈਆਂ ਨੇ। ਸੋ ਹਾਲ ਫਿਲਹਾਲ ਤੁਹਾਨੂੰ ਦੱਸ ਦਈਏ ਕਿ ਅਜੇ ਤੱਕ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ, ਪਰ ਜੋ ਜਦ ਦੱਸ ਦਈਏ ਕਿ ਜੋ ਬੇਰੀ ਸਾਹਿਬ ਵੱਲੋਂ ਜੋ ਦੱਸਿਆ ਗਿਆ ਕਿ ਜਿਹੜਾ ਚਾਰ ਤੋਂ ਪੰਜ ਦੁਕਾਨਾਂ ਨੂੰ ਜਿਹੜਾ ਸ਼ਤੀਗ੍ਰਸਤ ਹੋਈਆਂ ਨੇ। ਉਸ ਤੋਂ ਬਾਅਦ ਜੇ ਅਗਰ ਦੇਖਦੇ ਹਾਂ ਜੋ ਜਦੋਂ ਅੱਗ ਤੇ ਬਿਲਕੁਲ ਕਾਬੂ ਪਾਇਆ ਜਾਂਦਾ, ਉਸ ਤੋਂ ਬਾਅਦ ਕੀ ਨਿਕਲ ਕੇ ਜਿਹੜਾ ਸਾਹਮਣੇ ਆਉਂਦਾ, ਅਜੇ ਤੱਕ ਅਧਿਕਾਰਿਕ ਜਿਹੜਾ ਬਿਆਨ ਉਹ ਨਹੀਂ ਸਾਹਮਣੇ ਆਇਆ। ਸੋ ਇਸ ਵੇਲੇ live ਤਸਵੀਰਾਂ ਜਿਹੜੀਆਂ ਤੁਹਾਨੂੰ jalandhar ਦੇ ਮੋਨੀਕਾ ਟਾਵਰ ਤੋਂ ਸਾਂਝੀਆਂ ਕਰ ਰਹੇ ਨੇ। ਸੋ ਬਿਲਕੁਲ ਪਬਲਿਕ ਨੂੰ ਜਿਹੜਾ ਜਿਹੜਾ ਰੋਕਿਆ ਜਾ ਰਿਹਾ ਕਿ ਜਿਹੜਾ ਕੰਮ ਕਰਨ ਦੇ ਵਿੱਚ ਜ਼ਰੂਰ ਵਿਘਨ ਪੈ ਰਿਹਾ, ਕਿਉਂਕਿ ਪਬਲਿਕ ਜਿਹੜੀ ਹੈ ਬਹੁਤ ਜ਼ਿਆਦਾ ਇਕੱਠੀ ਹੋ ਚੁੱਕੀ ਹੈ, ਜਿਸ ਨਾਲ ਜਿਹੜਾ ਕੰਮ ਕਰਨ ਵਿੱਚ ਜੋ ਜ਼ਰੂਰ ਰੋਕ ਜਿਹੜੀ ਹੈ ਫਾਇਰ ਦੀਆਂ ਟੀਮਾਂ ਨੂੰ ਆ ਰਹੀ ਹੈ। ਉਸ ਦੇ ਨਾਲ ਨਾਲ ਲਗਾਤਾਰ ਜਿਹੜਾ ਫਾਇਰ ਦੀਆਂ ਟੀਮਾਂ ਆਪਣੀਆਂ ਮੁਸ਼ੱਕਤ ਜਿਹੜੀ ਹੈ ਲਗਾਤਾਰ ਕਰਦੀਆਂ ਹੋਈਆਂ ਦਿਖਾਈ ਦੇ ਰਹੀਆਂ। ਫਰੰਟ ਗੇਟ ਹੈ ਜਿਸ ਦੀਆਂ ਤੁਹਾਨੂੰ live ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਿਹਾ। ਉਸ ਤੋਂ ਬਾਅਦ ਜਿਹੜਾ ਦੂਜੇ ਪਾਸੇ ਵੀ ਗੱਲ ਕਰੀਏ ਤਾਂ ਕਾਫੀ ਜਿਹੜੀਆਂ ਗੱਡੀਆਂ ਜਿਹੜੀਆਂ ਲੱਗੀਆਂ ਹੋਈਆਂ ਨੇ। ਲਗਾਤਾਰ ਫਾਇਰ ਦੀਆਂ ਟੀਮਾਂ ਜਿਹੜੀਆਂ ਇਸ ਅੱਗ ਤੇ ਕਾਬੂ ਪਾਉਣ ਦੀ ਜ਼ਰੂਰ ਕੋਸ਼ਿਸ਼ ਕਰ ਰਹੀਆਂ ਨੇ। ਇੱਕ ਗੱਡੀ ਇੱਕ ਗੱਡੀ ਆਹ ਲੱਗੀ ਹੈ ਜੀ, ਇੱਕ ਗੱਡੀ ਉਹ ਲੱਗੀ।
ਇੱਕ ਗੱਡੀ ਆ ਲੱਗੀ ਦੇਖੋ live ਸੀਰਾ ਦੇ ਤੇ ਵੱਡੀਆਂ ਦੇਖੋ ਮੌਕੇ ਦੇ live
ਕਾਫੀ ਰਸ਼ੀ ਏਰੀਆ ਹੋਣ ਕਰਕੇ ਵੀ ਜਿਹੜਾ ਕਿ ਇੱਥੇ ਅੱਗ ਨੂੰ ਕਾਬੂ ਪਾਉਣ ਦੇ ਉੱਪਰ ਜਿਹੜਾ ਕਿ ਮੁਸ਼ਕਲਾਂ ਦਾ ਸਾਹਮਣਾ ਕਰ- ਕਰਨਾ ਪੈ ਰਿਹਾ ਫਾਇਰ ਬ੍ਰਿਗੇਡ ਕਰਮਚਾਰੀਆਂ ਨੂੰ, ਕਿਉਂਕਿ ਕਿ jalandhar ਦੇ ਲਵਕੁਸ਼ ਚੌਂਕ ਦੇ ਬਿਲਕੁਲ ਨਾਲ ਇਹ ਮੋਨਿਕਾ ਦਾ ਟਾਵਰ ਆ ਔਰ ਬੇਸਮੈਂਟ 'ਚ ਇਹ ਦੁਕਾਨ ਸੀ ਅ, ਜਿੱਥੇ ਕਿ ਅੱਗ ਲੱਗੀ ਹੈ। ਸੋ ਪੂਰਵ ਐਮਐਲਏ ਰਜਿੰਦਰ ਬੇਰੀ ਦਾ ਕਹਿਣਾ ਕਿ ਅ, ਜਿਹੜੀ ਦੁਕਾਨ ਤੇ ਅੱਗ ਲੱਗੀ ਹੈ, ਸੋ ਉਹ ਦੁਕਾਨ ਤੋਂ ਬਾਅਦ ਅ, ਜਿਹੜਾ ਕਿ ਦੁਕਾ- ਜਿਹੜੀਆਂ ਹੋਰ ਨਾਲ ਦੁਕਾਨਾਂ ਸੀ ਉਹਨਾਂ ਤੇ ਵੀ ਜਿਹੜੀ ਅੱਗ ਅ, ਜਿਹੜੀ ਕਿ ਫੈਲ ਜਾਂਦੀ ਹੈ, ਲੇਕਿਨ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਉੱਪਰ ਜਿਮ ਵੀ ਸੀਗਾ, ਸੋ ਸਾਰੇ ਲੋਕ ਇੱਥੇ ਸੇਫ ਹੈ, ਲੇਕਿਨ ਜਿਹੜਾ ਮਾਲੀ ਨੁਕਸਾਨ ਹੈ ਇੱਥੇ ਕਾਫੀ ਹੋਇਆ। ਸੋ ਰਸ਼ੀ ਏਰੀਆ ਹੋਣ ਕਰਕੇ ਕਾਫੀ ਰਸ਼ ਵੀ ਇਸ ਜਗ੍ਹਾ ਦੇ ਉੱਪਰ ਹੈ, ਜਿਹਦੇ ਕਰਕੇ ਫਾਇਰ ਬ੍ਰਿਗੇਡ ਕਰਮਚਾਰੀਆਂ ਨੂੰ ਅੱਗ ਤੇ ਕਾਬੂ।
ਲਗਾਤਾਰ ਲੋਕਾਂ ਨਾਲ ਅਪੀਲ ਕਰੀ ਜਾ ਰਹੀ ਕੀਤੀ ਜਾ ਰਹੀ ਹੈ ਭਾਈ ਤੁਸੀਂ ਠੀਕ ਹੋ?
ਭਾਈ ਤੁਸੀਂ ਸੀ- ਠੀਕ ਹੋ ਭਾਈ? ਹੈਂ? ਬਚਾਅ ਹੋ ਗਿਆ ਭਾਈ ਤੁਹਾਡਾ? ਠੀਕ।
ਸੋ ਲਗਾਤਾਰ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ।
ਤੁਹਾਡੀ ਸੀਰਾ ਦੇ ਤੇ ਵੱਡੀਆਂ ਦੇਖੋ live.
ਮੌਕੇ ਤੁਸੀਂ ਦੇਖ ਸਕਦੇ ਹੋ ਕਿ police ਪ੍ਰਸ਼ਾਸਨ ਵੀ ਜਿਹੜੀ ਆ ਪਹੁੰਚ ਚੁੱਕੀ ਹੈ ਤੇ ਲਗਾਤਾਰ ਫਾਇਰ ਬ੍ਰਿਗੇਡ ਕਰਮਚਾਰੀਆਂ ਵੱਲੋਂ
police ਵੀ ਪਹੁੰਚ ਗਈ ਹੈ ਦੇਖੋ ਚਾਰ ਨੰਬਰ ਥਾਣੇ ਦੇ ਬਾਹਰ ਦੇਖੋ ਮੁੜ ਕੇ police ਵੀ ਪਹੁੰਚ ਗਈ।
ਅੱਗ ਉੱਤੇ ਕਾਬੂ ਪਾ ਲਿੱਤਾ ਜਾਵੇ।
ਭਿਅੰਕਰ ਅੱਗ ਲੱਗ ਚੁੱਕੀ ਹੈ। ਤਸਵੀਰਾਂ ਇਸ ਵੇਲੇ ਤੁਹਾਨੂੰ jalandhar ਤੋਂ ਸਾਂਝੀਆਂ ਕਰ ਰਹੇ ਹਾਂ। ਤਾਂ ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਬੇਸਮੈਂਟ ਤੋਂ ਅੱਗ ਜਿਹੜੀ ਹੈ, ਜੋ ਸੂਤਰਾਂ ਵੱਲੋਂ ਦੱਸਿਆ ਗਿਆ, ਅਧਿਕਾਰਿਕ ਬਿਆਨ ਦੀ ਆਉਣ ਦੀ ਜਿਹੜੀ ਹੈ ਅਜੇ ਤੱਕ ਕੋਈ ਵੀ ਪੁਸ਼ਟੀ ਨਹੀਂ ਹੋਈ। ਤੁਹਾਨੂੰ ਦੱਸ ਦਈਏ ਕਿ jalandhar ਦੇ ਮੋਨੀਕਾ ਟਾਵਰ ਵਿੱਚ ਭਿਅੰਕਰ ਅੱਗ ਲੱਗੀ ਹੈ ਜੀ। ਇਸ ਵੇਲੇ live ਦਿਖਾ ਰਿਹਾ ਜੀ। ਸੋ ਲਗਾਤਾਰ ਲੋਕਾਂ ਨੂੰ ਜਿਹੜਾ ਇਸ ਅੱਗ ਤੋਂ ਜਿਸ ਜਗ੍ਹਾ ਤੇ ਲੱਗੀ ਆ ਉਸ ਤੋਂ ਜਿਹੜਾ ਪਰੇ ਕੀਤਾ ਜਾ ਰਿਹਾ ਹੈ। ਤਸਵੀਰਾਂ ਇਸ ਵੇਲੇ ਤੁਹਾਨੂੰ ਦਿਖਾ ਰਿਹਾ। ਇੱਥੇ ਖਲੋ ਜਾਓ, ਇੱਥੇ ਖਲੋ ਜਾਓ।
ਜ਼ਿਆਦਾ ਨੁਕਸਾਨ ਹੋ ਗਿਆ ਵਾ, ਦੁਕਾਨ ਪੂਰੀ ਟੋਟਲੀ ਅੱਗ ਲੱਗ ਗਈ ਹੈ ਤੇ ਪਰਮਾਤਮਾ ਦਾ ਇੰਨੀ ਕਿਰਪਾ ਕਿ ਆਪ ਬਚ ਗਏ ਨੇ, ਕਿਉਂਕਿ ਦੋ ਮਿੰਟ ਪਹਿਲੇ ਆਪ ਉਹ ਘਰ ਗਏ ਸੀਗੇ। ਤੇ ਕੋਈ ਗੱਲ ਨਹੀਂ, ਰਲ ਮਿਲ ਕੇ ਸ਼ਹਿਰ ਮੁਤਾਬਕ ਜੋ ਆਪਾਂ ਸਵੇਰੇ ਦੇਖਾਂਗੇ ਕੀ ਇਹਨਾਂ ਦਾ ਨੁਕਸਾਨ ਹੈ। ਨੁਕਸਾਨ ਤੇ ਟੋਟਲ ਦੁਕਾਨ ਸਾਰਾ ਮਾਲ ਸੜ ਗਿਆ ਇਹਨਾਂ ਦਾ। ਜੋ ਸਾਡੇ ਕੋਲ ਹੋ ਪਾਏਗਾ ਆਪਾਂ ਸਾਰੇ ਵੀਰ ਰਲ ਕੇ ਸ਼ਹਿਰਦਾਰੀ ਮੁਤਾਬਕ ਇਹਨਾਂ ਦੀ ਮਦਦ ਕਰਾਂਗੇ।
ਤੁਸੀਂ ਅ, ਜਿਹੜੇ ਇੱਥੇ ਮਾਲਕ ਨੇ ਉਹਨਾਂ ਦੇ ਨਾਲ ਵੀ ਗੱਲਬਾਤ ਕੀਤੀ, ਜਿਹੜੇ ਇੱਥੇ ਅ, ਜਿਹੜੇ ਫਾਇਰ ਬ੍ਰਿਗੇਡ ਦੇ ਜਿਹੜੇ ਮੁਲਾਜ਼ਮ ਨੇ ਉਹਨਾਂ ਦੇ ਨਾਲ ਵੀ ਗੱਲਬਾਤ ਕੀਤੀ, ਕੁਝ ਪਤਾ ਲੱਗਾ ਕਿ ਅੱਗ ਲੱਗਣ ਦਾ ਕਾਰਨ ਕੀ ਸੀਗਾ, ਕਿਸ ਕਰਕੇ ਅੱਗ ਲੱਗੀ?
ਮਾਲਕ ਪਰਿਵਾਰ ਆ ਵਿਚਾਰੇ ਯਾਰ, ਉਹ ਦਿਲ ਛੱਡ ਕੇ ਬੈਠੇ ਨਹੀਂ। ਅੱਗ ਲੱਗਣ ਹਜੇ ਤੱਕ ਕੋਈ ਕਾਰਨ ਸਾਹਮਣੇ ਨਹੀਂ ਆਇਆ, ਅੱਗ ਲੱਗਣ ਕਿਉਂ ਅੱਗ ਲੱਗੀ ਉਹਦਾ ਕਾਰਨ ਸਾਹਮਣੇ ਨਹੀਂ ਆਇਆ।
ਹੂੰ
ਤੇ ਇਹ ਵੀ ਅਸੀਂ ਤੁਹਾਡੇ ਵਰਗੇ ਵੀਰਾਂ ਦੇ ਚੈਨਲ live ਦੇਖਿਆ ਤੇ ਅਸੀਂ ਆਏ ਆ, ਤੇ ਥੱਲੇ ਧੂੰਆਂ ਬਹੁਤ ਆ, ਮਾਲ ਤੇ ਉਹਨਾਂ ਦਾ ਸਾਰਾ ਸੜ ਗਿਆ ਵਿਚਾਰਿਆਂ ਦਾ, ਪਰ ਹੋਇਆ ਬਹੁਤ ਜ਼ਿਆਦਾ ਮਾੜਾ। ਉਹ ਪਰਮਾਤਮਾ ਦਾ ਭਾਣਾ ਹੈ, ਮੰਨਣਾ ਤੇ ਪੈਣਾ ਹੀ, ਪਰ ਹੋਇਆ ਬਹੁਤ ਜ਼ਿਆਦਾ ਮਾੜਾ।
ਹੂੰ ਇੱਕ
ਤੇ ਪਰਿਵਾਰ ਨੂੰ ਆਪਾਂ ਹੁਣ ਇਹੀ ਬੇਨਤੀ ਕੀਤੀ ਵੀ ਚਲੋ ਸਾਡੀਆਂ ਜਾਨਾਂ ਬਚ ਗਈਆਂ ਵਾ, ਮਾਲ ਦਾ ਕੋਈ ਨਹੀਂ, ਮਾਲ ਤੇ ਦੁਕਾਨ ਬਣ ਹੀ ਜਾਂਦੀ ਵਾ, ਜੇ ਬੰਦਾ ਤੰਦਰੁਸਤ ਹੈ ਤੇ ਸਾਰਾ ਕੁਝ ਬਣ ਜਾਏਗਾ।
ਇੱਕ ਚੀਜ਼ ਇੱਥੇ ਕਾਫੀ ਜ਼ਿਆਦਾ ਦੇਖਣ ਨੂੰ ਮਿਲੀ ਹੈ ਕਿ ਫਾਇਰ ਬ੍ਰਿਗੇਡ ਦੇ ਜਿਹੜੇ ਮੁਲਾਜ਼ਮ ਨੇ ਜਾਂ ਟ੍ਰੈਫਿਕ police ਦੇ ਮੁਲਾਜ਼ਮ ਨੇ, ਉਹਨਾਂ ਵੱਲੋਂ ਲਗਾਤਾਰ ਲੋਕਾਂ ਨੂੰ ਕਿਹਾ ਜਾ ਰਿਹਾ ਸੀਗਾ ਕਿ ਤੁਸੀਂ ਰਸਤੇ ਦੇ ਵਿੱਚ ਖੜੇ ਨਾ ਹੋਵੋ, ਪਰ ਫਿਰ ਵੀ ਲੋਕ ਜਿਹੜੇ ਨੇ ਉਹ ਬਾਰ-ਬਾਰ ਰਸਤੇ ਦੇ ਵਿੱਚ ਆ ਰਹੇ ਸੀਗੇ।
ਦੇਖੋ ਲੋਕਾਂ ਇਹ ਦੇਖੋ ਇਹ ਸਾਡੇ ਲੋਕਾਂ ਨੂੰ ਚਾਹੀਦਾ ਵੀ ਫਾਇਰ ਬ੍ਰਿਗੇਡ ਵਾਲੇ ਵੀਰਾਂ ਨੂੰ ਜਾਂ ਸਾਡੇ ਪੰਜਾਬ police ਦੇ ਮੁਲਾਜ਼ਮਾਂ ਨੂੰ ਮੌਕਾ ਦੇਣ ਵੀ ਉਹ ਅੱਗ ਬੁਝਾਉਂਦੇ ਪਏ ਵਿਚਾਰੇ, ਆਪਣੀ ਜਾਨ ਨੂੰ ਖਤਰੇ ਪਾ ਕੇ ਉਹਨਾਂ ਨੂੰ ਰਾਹ ਸਾਫ਼ ਦੇਣ ਕਰਕੇ। ਹੁਣ ਮੁਲਾਜ਼ਮਾਂ ਨੂੰ ਕਿਹਾ, ਉਹਨਾਂ ਨੇ ਸਖਤੀ ਕੀਤੀ ਹੈ, ਲੋਕਾਂ ਨੂੰ ਬਾਹਰ ਲਿਆਂਦੇ ਪਏ ਕੱਢ ਕੇ ਵੀ ਉਹਨਾਂ ਨੂੰ ਅੱਗ ਬੁਝਾਉਣ ਦਾ ਮੌਕਾ। ਅੱਗ ਤਕਰੀਬਨ ਤੇ ਤਕਰੀਬਨ ਬੁਝ ਗਈ ਹੈ, ਜਿਹੜਾ ਕੋਈ ਮਾੜਾ ਮੋਟਾ ਸੇਕ ਜਾਂ ਧੂੰਆਂ ਉਹ ਦੇਖਦੇ।
ਸ਼ਹਿਰੀ ਭਾਈ ਜੀ, ਇੱਕ ਛੋਟਾ ਸਵਾਲ ਹੈ, ਜਿਹੜੇ ਅੱਗ ਬੁਝਾ ਰਹੇ ਕਰਮਚਾਰੀ ਆ, ਦੱਸਿਆ ਜਾ ਰਿਹਾ ਕਿ ਇੱਕ ਕਰਮਚਾਰੀ ਦਾ ਫੋਨ ਵੀ ਕੱਢਿਆ ਗਿਆ ਇਹਨੇ ਰਸ਼ ਦੇ ਵਿੱਚ, ਤੇ ਇਹਨੂੰ ਕਿੱਦਾਂ ਦੇਖਦੇ ਹੋ ਭਾਜੀ?
ਨਹੀਂ ਨਹੀਂ ਦੇਖੋ ਯਾਰ, ਰਸ਼ 'ਚ ਹੁਣ ਕੀ ਕਰ ਸਕਦੇ, ਇਹ ਲੋਕਾਂ ਨੂੰ ਆਪਣੀ ਸੈਂਸ ਚਾਹੀਦੀ ਆ ਵੀ ਇੱਕ ਪਰਿਵਾਰ ਤੇ ਦੁੱਖ ਦੀ ਘੜੀ ਆਈ ਪਈ ਹੈ।
ਜੀ ਜੀ
ਪਰਿਵਾਰ ਵੀ ਸਾਡਾ ਆਪਣਾ ਹੀ ਪਰਿਵਾਰ ਹੈ, ਗੁਰਸਿੱਖ ਪਰਿਵਾਰ ਹੈ, ਕੋਈ ਬੇਗਾਨਾ ਪਰਿਵਾਰ ਤੇ ਹੈ ਨਹੀਂ।
ਹੂੰ
ਜੋ ਹੋਇਆ ਮਾੜਾ ਹੋਇਆ, ਪਰ ਜੋ ਆਪਣੇ ਵੱਲੋਂ ਹੈਲਪ ਹੋਏਗੀ ਆਪਾਂ ਪਰਿਵਾਰ ਦੀ ਕਰਾਂਗੇ। ਸਾਡਾ ਆਪਣਾ ਪਰਿਵਾਰ ਹੈ, ਗੁਰਸਿੱਖ ਪਰਿਵਾਰ ਹੈ, ਔਰ ਵਿਚਾਰਿਆਂ ਦਾ ਟੋਟਲੀ ਮਾਲ ਸੜ ਗਿਆ ਸਾਰਾ, ਜਿੰਨਾ ਮਾਲ ਸੀ ਰੈਡੀਮੇਡ ਦਾ ਸਾਰਾ ਹੀ ਸੜ ਗਿਆ ਮੇਰੇ ਖਿਆਲ, ਰੈਡੀਮੇਡ ਦਾ ਮਾਲ ਸਾਰਾ ਮਾਲ ਇਹਨਾਂ ਦਾ ਸੜ ਗਿਆ ਵਾ।
ਜੀ।
ਔਰ ਜੋ ਹੈਲਪ ਹੋ ਪਾਏਗੀ ਸ਼ਹਿਰ ਵਾਸੀਆਂ ਵੱਲੋਂ, ਆਪਣੇ ਵੱਲੋਂ, ਸਾਡੀ ਕਮੇਟੀ ਵੱਲੋਂ, ਜੋ ਸਾਡੇ ਸੱਜਣ ਮਿੱਤਰ ਔਰ ਆਪਾਂ ਪਰਿਵਾਰ ਦੇ ਨਾਲ ਪੂਰਾ ਦਿਲੋਂ ਸਹਿਯੋਗ ਕਰਾਂਗੇ।
ਸ਼ਹਿਰੀ ਭਾਜੀ, ਕੁਝ ਪਤਾ ਲੱਗਾ ਅੱਗ ਲੱਗਣ ਦਾ ਕਾਰਨ ਕੀ ਸੀਗਾ?
ਅੱਗ ਲੱਗਣ ਦਾ ਕਾਰਨ ਇਹਨਾਂ ਨੂੰ ਆਪ ਨਹੀਂ ਪਤਾ ਚੱਲਿਆ, ਵਿਚਾਰੇ ਹੁਣੇ ਤੇ ਘਰ ਗਏ ਸੀ ਦੁਕਾਨ, ਇਹ ਪੰਜ ਮਿੰਟ ਪਹਿਲੇ ਦੁਕਾਨ ਵਧਾ ਕੇ ਘਰ ਗਏ ਸੀਗੇ।
ਪੰਜ ਮਿੰਟ ਜਸਟ ਹੋਏ ਸਿਰਫ ਬੰਦ ਕੀਤੀ।
ਜਿੱਦਾਂ ਵਪਾਰੀ ਰੈਗੂਲਰ ਘਰ ਜਾਂਦਾ ਨੌ ਸਾਢੇ ਨੌ ਛੁੱਟੀ ਕਰਕੇ, ਇਹ ਵੀ ਨੌ ਵਜੇ ਛੁੱਟੀ ਕਰਕੇ ਗਏ ਸੀ।
ਅੱਛਾ ਜੀ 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 ਹਾਂ
ਅੱਜ ਜਦ ਮਾਰਕੀਟ 'ਚ ਫੋਨ ਆਇਆ ਵੀ ਧੂੰਆਂ ਬਹੁਤ ਨਿਕਲਦਾ ਪਿਆ ਮਾਰਕੀਟ ਦੇ ਬੇਸਮੈਂਟ 'ਚੋਂ, ਤੇ ਜਦੋਂ ਆਏ ਤੇ ਇਹਨਾਂ ਦੀ ਆਪਣੇ ਵਿਚਾਰਿਆਂ ਦੀ ਦੁਕਾਨਾਂ ਸੜ ਕੇ ਸੁਆਹ ਹੋ ਗਿਆ।
ਜੀ। ਸ਼ਹਿਰੀ ਭਾਜੀ, ਕਿੰਨੀਆਂ ਕੁ ਦੁਕਾਨਾਂ ਜਿਹੜੀਆਂ ਆ ਜਿਹੜੀਆਂ ਅੰਦਰ ਸੜ ਕੇ ਸੜ ਗਈਆਂ?
ਦੋ ਤਿੰਨ ਦੁਕਾਨਾਂ ਸੜ ਗਈਆਂ ਮੇਰੇ ਖਿਆਲ ਨਾਲ।
ਦੋ ਇਹਨਾਂ ਦੀਆਂ ਸੜ ਗਈਆਂ, ਬਾਕੀ ਇੱਕ ਦੋ ਆਂਢ ਗੁਆਂਢ ਦੇ।
ਜੀ ਸਰ, ਕਿੰਨਾ ਕੁ ਨੁਕਸਾਨ ਹੋ ਗਿਆ ਲੱਗਦਾ?
ਏਦਾਂ ਕੀ ਪਤਾ ਯਾਰ, ਇਹ ਤਾਂ ਸਵੇਰੇ ਪਤਾ ਚੱਲੇਗਾ, ਸਵੇਰੇ ਪਤਾ ਚੱਲੇਗਾ।
ਹਜੇ ਕੋਈ ਐਸਟੀਮੇਟ ਨਹੀਂ ਪਤਾ।
ਬਾਕੀ ਵੈਸੇ ਕਹਿਣਾ ਚਾਹੁੰਦਾ, ਇਹ ਜਿਹੜੇ ਬੰਦੇ ਹੈਗੇ ਬਹੁਤ, ਮਤਲਬ police ਵਾਲੇ ਆਏ ਆ, ਭਾਜੀ ਆਏ, ਉਸ ਤੋਂ ਬਾਅਦ ਹੀ ਸਾਈਡ ਹੋਏ ਸਾਰੇ। ਕਿਸੇ ਨੇ ਉਹ ਕੀਤਾ ਹੀ ਨਹੀਂ ਕਿਸੇ ਨੇ ਸਾਈਡ ਕੁਛ।
ਅੱਛਾ,
ਸਾਰੇ ਆ ਲੜੀ ਜਾਂਦੇ ਆਪਸ ਵਿੱਚ, ਲੋਕਾਂ ਦੀ ਅੱਗ ਲੱਗੀ ਇੱਥੇ। ਮੈਨੂੰ ਉਹ ਕਹਿ ਰਿਹਾ ਸੀਗਾ ਫਾਇਰ ਪਰਾਂ ਹੋ ਜਾ ਭਰਾਵਾ। ਮੈਂ ਕਿਹਾ ਮੈਨੂੰ ਜ਼ਿਆਦਾ ਦੁੱਖ ਹੈ ਭਰਾਵਾ ਤੁਹਾਨੂੰ। ਗੱਲ ਹੀ ਭਾਈ ਆਏ, ਉਸ ਤੋਂ ਬਾਅਦ ਸੁਣੀ ਹੈ।
ਉਹਨਾਂ ਦੇ ਆਪਣੇ ਆਪਣੇ ਵਿਚਾਰੇ ਦੇ ਪਰਿਵਾਰ ਦੇ ਔਖਾ ਹੈ। ਕੋਈ ਗੱਲ ਨਹੀਂ, ਆਪਾਂ ਰਲ ਮਿਲ ਕੇ ਜੋ ਕਰਾਂਗੇ, ਆਪਣਾ ਪਰਿਵਾਰ ਹੈ ਸਾਡਾ, ਕੋਈ ਗੱਲ ਨਹੀਂ।
ਠੀਕ ਹੈ ਜੀ,
ਧੰਨਵਾਦ ਤੁਹਾਡਾ ਵੀ ਸਾਰਿਆਂ ਦਾ ਧੰਨਵਾਦ, ਤੁਸੀਂ ਆਏ।
ਠੀਕ ਹੈ ਜੀ। ਸੋ ਤੁਹਾਨੂੰ ਦੱਸ ਦਈਏ ਕਿ ਵਾਰਡ ਨੰਬਰ ਸਤਾਈ ਤੋਂ
ਨਹੀਂ, ਜਾਨੀ ਨੁਕਸਾਨ ਤੋਂ ਬਚਾ ਰਿਹਾ ਜੀ, ਜਾਨੀ ਨੁਕਸਾਨ
ਸੋ ਬਿਲਕੁਲ ਤਸਵੀਰਾਂ ਤੁਹਾਨੂੰ ਸਾਂਝੀਆਂ ਕੀਤੀਆਂ ਜਾ ਰਹੀਆਂ।
ਉਹ ਤਾਂ ਉਹ ਤਾਂ ਪੰਜਾਹ ਹੋ ਗਿਆ ਭਾਈ ਸਾਡਾ।
ਨਹੀਂ। ਬਚਾ ਕੀ ਹੋਣਾ ਯਾਰ, ਦੁਕਾਨ ਹੀ।